ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਦਾ ਨਵਾਂ ਸੁਨੇਹਾ, ਫਿਰ ਉਹੀ ਗੱਲ ਰੋਜ਼-ਰੋਜ਼ ਵਾਲੀ। ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਮਸਤ ਰਹੋ, ਆਪਣੇ ਆਪ ਨੂੰ ਕਾਇਮ ਰੱਖੋ, ਜ਼ਿੰਦਗੀ ਦੇ ਹਰ ਪਲ ਨੂੰ ਜੀਓ। ਜਿਵੇਂ ਮੈਂ ਦੱਸਿਆ ਸੀ ਕਿ ਲੜਕੀ ਇੱਕ ਆਸਟ੍ਰੇਲੀਆ ਦੀ ਜਾ ਰਹੀ ਸੀ ਪੂਰੀ ਦੁਨੀਆ ਘੁੰਮਣ ਵਾਸਤੇ, ਸਮੁੰਦਰ ਦੇ ਰਾਹੀਂ ਬੇੜੀ ਲੈ ਕੇ, ਬੋਟ ਲੈ ਕੇ। ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਝ ਕਿਹਾ, ਤੇ ਮਾਂ ਨੇ ਉਹਨੂੰ ਤੁਰਨ ਲੱਗਿਆਂ ਜਿਹੜੀ ਅਸੀਸ ਦਿੱਤੀ ਕਿ ਬੇਟਾ, ਇੱਕ ਇੱਕ ਪਲ ਨੂੰ, ਲਮਹੇ ਨੂੰ ਮਾਣੀ, ਇੰਜੋਏ ਕਰੀ। ਪਹਿਲੀ ਅਸੀਸ ਦਿੱਤੀ। ਦੂਜੀ ਅਸੀਸ, ਚੜ੍ਹਦਾ ਤੇ ਡੁੱਬਦਾ ਸੂਰਜ, ਛਿਪਦਾ ਸੂਰਜ ਵੇਖਣਾ ਨਾ ਭੁੱਲੀ। ਤੇ ਤੀਸਰੀ ਅਸੀਸ, ਮੀਂਹ ਵਿੱਚ ਨੱਚਣਾ ਨਾ ਭੁੱਲੀ। ਜਦੋਂ ਬਰਸਾਤ ਆਵੇ ਤੇ ਨੱਚਣਾ ਸ਼ੁਰੂ ਕਰ ਦੇਈਂ, ਮਸਤ ਹੋਵੀਂ। ਐਸੀਆਂ ਅਸੀਸਾਂ ਮਾਵਾਂ ਦੇਣ ਕਿ ਪੁੱਤ, ਨੇਚਰ ਦੇ ਨੇੜੇ ਰਵੀਂ, ਕੁਦਰਤ ਦੇ ਨਜ਼ਾਰੇ ਲਈਂ, ਕੁਦਰਤ ਦੇ ਨਜ਼ਾਰਿਆਂ ਦਾ ਆਨੰਦ ਲਈਂ, ਮਾਣੀ। ਇੱਦਾਂ ਦੀਆਂ ਅਸੀਸਾਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਦਿਓ। ਆਪਣੇ ਆਪ ਨੂੰ ਅਸੀਸ ਦਿਓ, ਆਪਣੇ ਆਪ ਨੂੰ ਆਸ਼ੀਰਵਾਦ ਦਿਓ। ਜਦੋਂ ਤੁਸੀਂ ਕੁਛ ਕੁਛ ਵਾਅਦੇ ਕਰਦੇ ਹੋ ਨਾ ਆਪਣੇ ਆਪ ਨਾਲ ਵੀ ਅੱਜ ਤੋਂ ਬਾਅਦ ਆਹ ਕੰਮ ਕਰਨਾ ਹੈ, ਆਪਣੇ ਆਪ ਨੂੰ ਅਸੀਸ ਹੀ ਦੇ ਰਹੇ ਹੁੰਦੇ ਹੋ। ਆਪਣੇ ਆਪ ਨੂੰ ਤੁਸੀਂ ਬਖਸ਼ਿਸ਼ ਕਰ ਰਹੇ ਹੁੰਦੇ ਹੋ। ਸੋ ਆਓ ਜਿਹੜੀ ਆਪਾਂ ਗੱਲ ਕਰਦੇ ਹਾਂ, ਨਵੀਂ ਸਵੇਰ ਦਾ ਨਵਾਂ ਸੁਨੇਹਾ। ਵੀਡੀਓ ਲਾਈਕ ਔਰ ਸ਼ੇਅਰ ਨਾਲ ਨਾਲ ਕਰਦੇ ਰਿਹਾ ਕਰੋ। ਮੈਂ ਆਪਣੇ ਵੱਲੋਂ ਯਤਨ ਕਰਦਾ ਹਾਂ ਕਿਸੇ ਨਾ ਕਿਸੇ ਰੂਪ ਵਿੱਚ ਮੈਂ ਤੁਹਾਨੂੰ ਕਾਇਮ ਕਰਦਾ ਰਵਾਂ, ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਵੀ ਹਿੰਮਤ ਕਰਿਆ ਕਰੋ। ਵਿਰੋਧੀ ਆਪਣਾ ਕੰਮ ਦਿਨ ਰਾਤ ਕਰਦੇ ਰਹਿੰਦੇ ਨੇ, ਵੀਡੀਓ ਕੱਟ ਕੱਟ ਕੇ ਪਤਾ ਨਹੀਂ ਕਿੱਥੇ ਤੋਂ ਕੀ ਜੋੜ ਕੇ ਬਣਾਉਂਦੇ ਰਹਿੰਦੇ ਨੇ। ਤੁਸੀਂ ਆਪਣਾ ਕੰਮ ਕਰਿਆ ਕਰੋ, ਪੂਰੀ ਓਰੀਜਨਲ ਵੀਡੀਓ ਘੱਟ ਤੋਂ ਘੱਟ ਸ਼ੇਅਰ ਕਰਦੇ ਰਿਹਾ ਕਰੋ, ਤਾਂ ਜੋ ਅਸਲ ਗੱਲ ਤੇ ਸਹੀ ਗੱਲ, ਪੂਰੀ ਗੱਲ ਸਾਰਿਆਂ ਵਿੱਚ ਪਹੁੰਚਦੀ ਰਹੇ। ਸੋ ਇਹਨਾਂ ਦੇਸ਼ਾਂ ਦੇ ਵਿੱਚ, ਮੈਂ ਅਮਰੀਕਾ ਵਿੱਚ ਹਾਂ, ਕੈਨੇਡਾ ਵਿੱਚ, ਇੰਗਲੈਂਡ ਵਿੱਚ, ਆਸਟ੍ਰੇਲੀਆ ਵਿੱਚ, ਨਿਊਜ਼ੀਲੈਂਡ ਵਿੱਚ, ਯੂਰਪ ਵਿੱਚ ਬਹੁਤ ਬੱਚੇ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜਾਣਗੇ ਜਿਹੜੇ ਕਹਿਣਗੇ ਅਸੀਂ ਆਪਣੇ ਪੈਰਾਂ ਤੇ ਖੜੇ ਹੋਣਾ, ਅਸੀਂ ਕਿਸੇ ਤੇ ਡਿਪੈਂਡ ਨਹੀਂ। ਮੈਨੂੰ ਯਾਦ ਹੈ ਸਾਡਾ ਇੱਕ ਬਹੁਤ ਪਿਆਰਾ ਮਿੱਤਰ ਸੀ, ਹੁਣ ਚੜ੍ਹਾਈ ਕਰ ਗਏ ਹੈ, ਕਈ ਸੌ ਏਕੜ ਜ਼ਮੀਨ ਦੇ ਮਾਲਕ ਸੀ ਤੇ ਆਪਣੇ ਬੇਟੇ ਨੂੰ ਕਹਿੰਦੇ ਸੀ, ਪੁੱਤ ਮੇਰਾ ਬਿਜ਼ਨਸ ਸਾਂਭ, ਐਡਾ ਕਾਰੋਬਾਰ।
ਆਪਾਂ ਮਿਲੀਅਨ ਮਿਲੀਅਨ ਡਾਲਰ ਦੇ ਅਸੀਂ ਮਾਲਕ ਆ, ਮਿਲੀਅਨੇਅਰ ਆ, ਤੇ ਤੈਨੂੰ ਕੀ ਲੋੜ ਪਈ ਹੈ? ਬਾਹਰ ਉਹ ਕੰਮ ਕਰਦਾ ਸੀ ਬੇਟਾ ਉਹਨਾਂ ਦਾ। ਤੇ ਉਹਨਾਂ ਦੇ ਬੇਟੇ ਦਾ ਹਮੇਸ਼ਾ ਕਹਿਣਾ ਸੀ, ਪਿਤਾ ਜੀ ਠੀਕ ਹੈ ਪੈਸਾ ਬਹੁਤ ਹੈ, ਸਭ ਕੁਝ ਬਹੁਤ ਹੈ, ਪਰ ਇਹ ਤੁਹਾਡਾ ਹੈ, ਤੁਸੀਂ ਕਮਾਇਆ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਆਪਣਾ ਕਮਾਉਣਾ, ਵੱਖਰਾ ਕਰਨਾ। ਤੇ ਸੱਚਮੁੱਚ ਉਹਨਾਂ ਦਾ ਬੇਟਾ ਕਮਾਉਂਦਾ ਰਿਹਾ, ਵੱਖਰਾ ਰਿਹਾ। ਤੇ ਇਹ ਗੱਲ ਇੱਕ ਘਰ ਦੀ ਨਹੀਂ, ਇੱਥੇ ਬਹੁਤ ਘਰਾਂ ਦੇ ਵਿੱਚ ਇਦਾਂ ਹੈਗਾ ਕਿ ਬੱਚੇ ਆਪਣੇ ਪੇਰੈਂਟਸ ਦੀ ਪ੍ਰਾਪਰਟੀ ਨਹੀਂ ਲੈਂਦੇ। ਉਹ ਕਹਿੰਦੇ ਨੇ ਅਸੀਂ ਇੰਡੀਪੈਂਡੈਂਟ ਹੋਣਾ, ਅਸੀਂ ਕਿਸੇ ਤੇ ਡਿਪੈਂਡ ਨਹੀਂ ਕਰਨਾ, ਅਸੀਂ ਆਪਣੇ ਪੈਰਾਂ ਤੇ ਖੜੇ ਹੋਣਾ, ਆਪਣਾ ਕਾਰੋਬਾਰ ਕਰਨਾ, ਆਪਣਾ ਕੰਮ ਕਰਨਾ, ਕਿਸੇ ਤੇ ਡਿਪੈਂਡ ਨਹੀਂ ਹੋਣਾ। ਇੱਥੋਂ ਦੇ ਬੱਚੇ ਇਸ ਤਰ੍ਹਾਂ ਸੋਚਦੇ ਨੇ। ਕਿੰਨੀ ਚੰਗੀ ਗੱਲ ਹੈ ਵੀ ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ, ਮੈਂ ਆਪਣੀ ਗੱਡੀ ਆਪ ਚਲਾ ਲੈਣੀ ਹੈ, ਮੈਂ ਆਪਣਾ ਕੰਮ ਆਪ ਕਰ ਲੈਣਾ, ਮੈਂ ਆਪਣਾ ਖਾਣਾ ਆਪ ਬਣਾ ਲੈਣਾ। ਬੜੇ ਲੋਕ ਇਦਾਂ ਦੇ ਨੇ, ਮੈਂ ਆਪਣੇ ਕੱਪੜੇ ਆਪ ਪ੍ਰੈਸ ਕਰ ਲੈਣੇ ਨੇ, ਠੀਕ ਹੈ। ਪਰ ਜਦੋਂ ਗੱਲ ਆਉਂਦੀ ਹੈ ਖੁਸ਼ ਰਹਿਣ ਦੀ, ਉਦੋਂ ਅਸੀਂ ਕਿਉਂ ਤਰਲੇ ਕਰਨ ਲੱਗ ਪੈਂਦੇ ਹਾਂ ਵੀ ਕੋਈ ਮੈਨੂੰ ਖੁਸ਼ ਕਰੇਗਾ? ਉਦੋਂ ਅਸੀਂ ਕਿਸ ਤੇ ਡਿਪੈਂਡ ਕਿਉਂ ਹੁੰਦੇ ਹਾਂ? ਸਭ ਕੁਝ ਅਸੀਂ ਆਪਣਾ ਆਪ ਕਰ ਸਕਦੇ ਹਾਂ, ਤੇ ਕੀ ਆਪਣਾ ਆਪ ਆਪਣੇ ਆਪ ਅਸੀਂ ਖੁਸ਼ ਨਹੀਂ ਰਹਿ ਸਕਦੇ? ਕੀ ਆਪਣੇ ਆਪ ਨੂੰ ਅਸੀਂ ਖੁਸ਼ ਨਹੀਂ ਰੱਖ ਸਕਦੇ? ਡਿਪੈਂਡ ਤੇ ਫੇਰ ਹੋ ਗਏ। ਉਦਾਂ ਮੈਂ ਪੈਰਾਂ ਤੇ ਖੜਾ ਹੋਊਂਗਾ, ਮੈਂ ਆਪਣੇ ਆਪ ਕਰੂੰਗਾ। ਜਦੋਂ ਖੁਸ਼ ਹੋਣਾ ਫਿਰ ਸਹਾਰਾ ਭਾਲਦੇ ਹਾਂ, ਫਿਰ ਕਿਸੇ ਦੀ ਲੋੜ ਹੈ। ਮੈਂ ਅਰਜ਼ ਕਰਾਂਗਾ, ਫਲਾਣਾ ਮੈਨੂੰ ਮਿਲੇ ਮੈਂ ਫੇਰ ਪੂਰਾ, ਫਲਾਣਾ ਮੈਨੂੰ ਮਿਲੇ ਮੇਰੀ ਜ਼ਿੰਦਗੀ ਫੇਰ ਪੂਰੀ ਹੈ, ਉਹ ਮੈਨੂੰ ਮਿਲੇ ਫੇਰ ਮੇਰੀ ਜ਼ਿੰਦਗੀ ਪੂਰੀ ਹੈ। ਨਹੀਂ, ਉਹ ਮੈਨੂੰ ਮਿਲੇ ਚੰਗੀ ਗੱਲ ਹੈ, ਮੇਰੇ ਦੋਸਤ ਹੋਣ ਚੰਗੀ ਗੱਲ ਹੈ, ਮੇਰੇ ਮਿੱਤਰ ਹੋਣ ਚੰਗੀ ਗੱਲ ਹੈ, ਪਰ ਆਪਣੇ ਆਪ ਵਿੱਚ ਮੈਂ ਪੂਰਾ ਹਾਂ, ਮੈਂ ਭਰਪੂਰ ਹਾਂ, ਮੈਂ ਖੁਸ਼ ਹਾਂ। ਯਾਰੋ, ਜਦੋਂ ਬੰਦਾ ਆਪਣੇ ਆਪ ਵਿੱਚ ਖੁਸ਼ ਹੁੰਦਾ ਨਾ, ਫਿਰ ਉਹ ਖੁਸ਼ੀਆਂ ਵੰਡ ਸਕਦਾ, ਉਹਦੇ ਕੋਲੇ ਪਰ ਬਹੁਤ ਨੇ। ਜਦੋਂ ਡਿਪੈਂਡ ਹੈ, ਕੋਈ ਮੇਰੀ ਲਾਈਫ 'ਚ ਆਵੇ, ਕੋਈ ਮੈਨੂੰ ਖੁਸ਼ ਕਰੇ, ਨਹੀਂ ਤਾਂ ਮੈਂ ਦੁਖੀ ਹਾਂ, ਉਹਦੇ ਤੋਂ ਬਿਨਾਂ ਤਾਂ ਮੈਂ ਮਰ ਜਾਵਾਂਗਾ, ਉਹਦੇ ਤੋਂ ਬਿਨਾਂ ਤਾਂ ਮੇਰੀ ਲਾਈਫ ਖਤਮ ਹੋ ਜਾਏਗੀ, ਉਹਦੇ ਤੋਂ ਬਿਨਾਂ ਤਾਂ ਮੈਂ ਖੁਸ਼ ਨਹੀਂ ਹਾਂ। ਇਹ ਤਾਂ ਤਰਲੇ ਨੇ, ਭਿਖਾਰੀ ਹੈ ਤੂੰ ਤੇ ਮੰਗਤ ਹੈ। ਕੋਈ ਮੇਰੀ ਜ਼ਿੰਦਗੀ 'ਚ ਆਵੇ, ਬੜੀ ਚੰਗੀ ਗੱਲ ਹੈ ਜੀ, ਖੁਸ਼ ਹੋ ਜਾਂਦੇ ਹਾਂ, ਮਿਲਦੇ ਹਾਂ ਆਪਾਂ, ਮੇਰੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ, ਇਹ ਸ਼ਬਦ ਵਰਤ ਲਓ, ਮੈਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ, ਮੈਂ ਜ਼ਿਆਦਾ ਖੁਸ਼ ਹੋ ਜਾਂਦਾ। ਪਰ ਜੇ ਇਹ ਨਾ ਆਇਆ ਤਾਂ ਵੀ ਮੈਂ ਖੁਸ਼ ਹਾਂ, ਨਾ ਮਿਲਿਆ ਤਾਂ ਵੀ ਮੈਂ ਖੁਸ਼ ਹਾਂ, ਆਪਣੇ ਆਪ ਵਿੱਚ ਮੈਂ ਖੁਸ਼ ਹਾਂ, ਆਪਣੇ ਆਪ ਵਿੱਚ ਮੈਂ ਮਸਤ ਹਾਂ, ਆਪਣੇ ਆਪ ਵਿੱਚ ਮੈਂ ਭਰਪੂਰ ਹਾਂ। ਜਦੋਂ ਪੈਸੇ ਲਈ ਕਿਸੇ ਤੇ ਡਿਪੈਂਡ ਨਹੀਂ ਹੋ, ਆਪਣਾ ਪੈਸਾ ਆਪ ਕਮਾ ਲਿਆ ਹੈ, ਆਪਣੀ ਰੋਟੀ ਆਪ ਪਕਾ ਲਈ ਹੈ, ਆਪਣਾ ਘਰ ਆਪ ਬਣਾ ਲਿਆ ਹੈ, ਤੇ ਆਪਣੀਆਂ ਖੁਸ਼ੀਆਂ ਵੀ ਆਪ ਲੱਭ ਲੈਣੀਆਂ ਨੇ। ਜਿਹਨੇ ਖੁਸ਼ ਰਹਿਣਾ ਹੈ ਨਾ, ਉਹਨੇ ਡੌਗ ਨੂੰ ਵੀ ਆਪਣਾ ਪੁੱਤ ਬਣਾ ਕੇ ਖੁਸ਼ ਹੋ ਲੈਣਾ, ਉਹਨੇ ਫੁੱਲਾਂ ਨਾਲ ਰਿਸ਼ਤਾ ਬਣਾ ਕੇ ਵੀ ਖੁਸ਼ ਹੋ ਜਾਣਾ, ਉਹਨੇ ਹਵਾਵਾਂ, ਦਰਿਆਵਾਂ, ਕੁਦਰਤ ਦੇ ਨਾਲ, ਨੇਚਰ ਦੇ ਨਾਲ ਪਿਆਰ ਕਰਕੇ ਵੀ ਖੁਸ਼ ਹੋ ਜਾਣਾ। ਇੱਕ ਔਰਤ ਇੰਡੀਆ ਦੇ ਵਿੱਚ ਹੈ ਮਾਤਾ, ਉਹ ਕਹਿੰਦੀ ਹੈ ਮੈਂ ਨਹੀਂ ਆਸਟ੍ਰੇਲੀਆ ਜਾਣਾ। ਕਿਉਂ? ਇੰਨੀਆਂ ਚਿੜੀਆਂ ਰੱਖੀਆਂ ਨੇ, ਮੈਂ ਰੋਜ਼ ਇਹਨਾਂ ਨੂੰ ਦਾਣਾ ਪਾਉਂਦੀ ਹਾਂ, ਐਡਾ ਵੱਡਾ ਮੇਰਾ ਪਰਿਵਾਰ ਹੈ, ਮੈਂ ਨਹੀਂ ਛੱਡ ਸਕਦੀ। ਇੰਨੀਆਂ ਚਿੜੀਆਂ ਉਹਦੇ ਘਰ 'ਚ ਰਹਿੰਦੀਆਂ, ਦਾਣਾ ਪਾਉਂਦੀ ਹੈ, ਮੇਲਾ ਹੀ ਲੱਗਿਆ ਰਹਿੰਦਾ, ਚੀਂ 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 ਹੁੰਦੀ ਰਹਿੰਦੀ ਹੈ। ਖੁਸ਼ ਖੁਸ਼ ਰਹਿਣਾ ਆਉਂਦਾ ਹੈ। ਤੇ ਕਈ ਸਾਰੀ ਜ਼ਿੰਦਗੀ ਲੋਕਾਂ ਦੀ ਲਾਈਫ ਵੱਲ ਹੱਥ ਹੱਥ ਅੱਡਦੇ ਰਹਿਣਗੇ, ਬੱਚਿਓ ਮੇਰੇ ਵੱਲ ਧਿਆਨ ਦਿਓ ਮੈਂ ਖੁਸ਼ ਹੋਵਾਂ, ਤੂੰ ਆ ਮੈਂ ਖੁਸ਼ ਹੋਵਾਂ, ਤੂੰ ਮਿਲ ਮੈਂ ਖੁਸ਼ ਹੋਵਾਂ, ਨਹੀਂ ਤੇ ਮੈਂ ਦੁਖੀ ਹਾਂ। ਨਹੀਂ ਆਵੇਂਗਾ ਚੰਗੀ ਗੱਲ ਹੈ, ਨਹੀਂ ਵੀ ਆਏਗਾ ਮੈਂ ਤਾਂ ਵੀ ਖੁਸ਼, ਮੈਂ ਆਪਣੇ ਆਪ ਵਿੱਚ ਖੁਸ਼। ਮੈਨੂੰ ਖੁਸ਼ ਰਹਿਣਾ ਆਉਂਦਾ ਹੈ, ਮੈਨੂੰ ਚੜ੍ਹਦੀ ਕਲਾ 'ਚ ਰਹਿਣਾ ਆਉਂਦਾ ਹੈ, ਮੈਨੂੰ ਆਨੰਦ 'ਚ ਰਹਿਣਾ ਆਉਂਦਾ ਹੈ। ਆਨੰਦ ਭਇਆ ਮੇਰੀ ਮਾਏ, ਮੈਂ ਆਨੰਦ 'ਚ ਰਹਿਣਾ, ਸਤਿਗੁਰੂ ਮੈਂ ਪਾਇਆ। ਅਸਲ ਆਪਣੇ ਪੈਰਾਂ ਤੇ ਖੜੇ ਹੋਣਾ ਇਹ ਹੁੰਦਾ, ਕਿਸੇ ਤੇ ਅਸੀਂ ਡਿਪੈਂਡ ਨਹੀਂ ਆ, ਅਸੀਂ ਕਿਸੇ ਤੇ ਡਿਪੈਂਡ ਨਹੀਂ। ਡਿਪੈਂਡ ਹੋਵੋਗੇ ਤੇ ਆਨੰਦ ਨਹੀਂ ਆਏਗਾ, ਸਦਾ ਦੁਖੀ ਰਹੋਗੇ, ਸਦਾ ਪਰੇਸ਼ਾਨ ਰਹੋਗੇ। ਕਦੇ ਕੋਈ ਛੱਡ ਜਾਏਗਾ, ਕਦੇ ਕੋਈ ਛੱਡ ਜਾਏਗਾ, ਕਦੇ ਕੋਈ ਛੱਡ ਜਾਏਗਾ। ਠੀਕ ਹੈ, ਜਿਵੇਂ ਹੁਣ ਮੈਂ ਪਹਿਲਾਂ ਸ਼ੁਰੂ ਚ ਕਿਹਾ, ਮੈਂ ਆਪਣੀ ਰੋਟੀ ਆਪੇ ਬਣਾ ਲੈਣੀ, ਆਪਣੇ ਕੱਪੜੇ ਆਪ ਧੋ ਲੈਣੇ ਨੇ, ਮੈਂ ਆਪਣੇ ਕੱਪੜੇ ਆਪ ਪ੍ਰੈਸ ਕਰ ਲੈਣੇ ਨੇ, ਮੈਂ ਆਪਣਾ ਪੈਸਾ ਆਪ ਕਮਾ ਲੈਣਾ ਤੇ ਮੈਂ ਖੁਸ਼ ਵੀ ਹੋ ਲੈਣਾ।
ਆਓ, ਬੜੀ ਚੰਗੀ ਗੱਲ ਹੈ, ਮੇਰੀ ਖੁਸ਼ੀ 'ਚ ਵਾਧਾ ਹੁੰਦਾ ਹੈ, ਪਰ ਮੈਂ ਆਪਣੇ ਆਪ 'ਚ ਖੁਸ਼ ਹਾਂ, ਮੈਂ ਭਰਪੂਰ ਹਾਂ, ਮੈਂ ਪੂਰਾ ਹਾਂ, ਮੈਂ ਅਧੂਰਾ ਨਹੀਂ ਹਾਂ। ਅਸੀਂ ਪੂਰੇ ਹਾਂ, ਅਧੂਰੇ ਨਹੀਂ ਹਾਂ। ਪੂਰਾ ਪ੍ਰਭ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।